ਜੀ ਸਰਦਾਰ ਸਾਹਿਬ, ਆਪ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਜੀਤ ਸਿੰਘ ਬਾਮਰਾ ਜੀ।
ਤੁਸੀਂ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਸਰ, ਮੈਂ ਆਮ ਆਦਮੀ ਪਾਰਟੀ ਮੋਹਾਲੀ ਡਿਸਟ੍ਰਿਕਟ ਦਾ ਡਿਸਟ੍ਰਿਕਟ ਕਨਵੀਨਰ ਹਾਂ ਜੀ।
ਜੀ ਵੀਰ ਜੀ, ਇਹ ਜੋ ਕੁਝ ਇੱਥੇ ਹੋ ਰਿਹਾ ਹੈ, ਤੁਸੀਂ ਆਪਣੀ ਪਾਰਟੀ ਦੇ ਨਜ਼ਰੀਏ ਤੋਂ ਕੀ ਮਹਿਸੂਸ ਕਰ ਰਹੇ ਹੋ ਕਿ ਇਹ ਠੀਕ ਹੋ ਰਿਹਾ ਹੈ?
ਸਰ, ਆਮ ਆਦਮੀ ਪਾਰਟੀ ਇਸ ਚੀਜ਼ ਨੂੰ, ਗੁੱਡ ਕਾਜ਼ ਨੂੰ ਸਮਝਦੇ ਹੋਏ ਫੁੱਲੀ ਸਪੋਰਟ ਕਰਦੀ ਹੈ। ਜੋ ਵੀ ਜਥੇਬੰਦੀਆਂ ਜੋ ਪੁਰਾਣੇ ਪਿਛਲੇ ਅੱਤਵਾਦ ਦੇ ਸਮੇਂ ਤੇ ਜੋ ਐਕਸੈਸਸ ਹੋਈਆਂ ਸਨ, ਉਹ ਲੜਕੇ ਜੇਲ੍ਹਾਂ ਦੇ ਅੰਦਰ ਗਏ ਸੀ, ਅਗਰ ਉਹ ਆਪਣੇ ਜੇਲ੍ਹਾਂ ਦੇ ਅੰਦਰ ਸਜ਼ਾ ਭੁਗਤ ਚੁੱਕੇ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ, ਤਾਂ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ, ਬਰੀ ਕੀਤਾ ਜਾਣਾ ਚਾਹੀਦਾ, ਤਾਂ ਕਿ ਉਹ ਆਪਣੀ ਨਾਰਮਲ ਲਾਈਫ ਜੀ ਜਾਣ। ਆਮ ਆਦਮੀ ਪਾਰਟੀ ਇਸ ਨੂੰ ਫੁੱਲੀ ਸਪੋਰਟ ਕਰਦੀ ਹੈ।
ਇਹ ਗੱਲ ਦੱਸੋ ਕਿ ਅਗਰ ਇਹ ਤੁਸੀਂ ਮਹਿਸੂਸ ਕਰਦੇ ਹੋ ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਕਿ ਵੀ ਇਹ ਬਿਲਕੁਲ ਠੀਕ ਹੋ ਰਿਹਾ ਹੈ, ਤੇ ਫਿਰ ਮੀਡੀਆ ਦਾ ਨਾ ਪੱਖੀ ਰਵੱਈਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਸਾਡਾ ਪੋਲੀਟੀਕਲ ਸਿਸਟਮ ਜਿਹੜਾ ਹੈ ਬਹੁਤ ਹੀ ਗਲ ਸੜ ਚੁੱਕਾ ਹੈ। ਇਸ ਸਿਸਟਮ ਦੇ ਅੰਦਰ ਅਸੀਂ ਇਹਨਾਂ ਸਰਕਾਰਾਂ ਤੋਂ ਕੋਈ ਵੀ ਉਮੀਦ ਨਹੀਂ ਰੱਖ ਸਕਦੇ ਕਿ ਸਾਡੇ ਲੋਕਾਂ ਨੂੰ ਇਨਸਾਫ ਮਿਲੇਗਾ। ਸਾਡੀਆਂ ਜੇਲ੍ਹਾਂ ਦੇ ਅੰਦਰ ਜੋ ਸੜਦੇ ਪਏ ਨੇ, ਉਹਨਾਂ ਨੂੰ ਬਾਹਰ ਕੱਢਣ ਦੇ ਲਈ ਸਾਨੂੰ ਬੜੀ ਜਦੋਜਹਿਦ ਕਰਨੀ ਪਏਗੀ ਔਰ ਆਮ ਆਦਮੀ ਪਾਰਟੀ ਨੇ ਇਹ ਬੀੜਾ ਚੁੱਕਿਆ ਹੈ। ਅਸੀਂ ਦੇਸ਼ ਦੇ ਵਿੱਚੋਂ ਇਸ ਭ੍ਰਸ਼ਟਾਚਾਰ ਨੂੰ ਔਰ ਇਸ ਗੰਦੀਆਂ ਸਰਕਾਰਾਂ ਨੂੰ ਜੋ ਕਿ ਸਾਡਾ ਸਾਥ ਨਹੀਂ ਦੇ ਰਹੀਆਂ, ਜਨਤਾ ਦਾ ਸਾਥ ਨਹੀਂ ਦੇ ਰਹੀਆਂ, ਅਸੀਂ ਇਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕਰਾਂਗੇ ਔਰ ਅਸੀਂ ਪਬਲਿਕ ਦੇ ਨਾਲ ਫੁੱਲੀ ਸਪੋਰਟ ਕਰਾਂਗੇ।
ਇੱਕ ਸਵਾਲ ਹੋਰ ਹੈ ਜੀ ਕਿ ਮੈਂ ਸਰਕਾਰ ਤੇ ਠੀਕ ਹੈ, ਆਪਣੀ ਥਾਂ ਤੇ ਤੁਹਾਡੀ ਪਾਰਟੀ ਨੇ ਇੱਕ ਬੜਾ ਅੱਛਾ ਉਦਮ ਕੀਤਾ ਹੈ, ਪਰ ਇੱਥੇ ਮਸਲਾ ਮੈਂ ਸਰਕਾਰ ਦਾ ਨਹੀਂ ਕਰ ਰਿਹਾ, ਮੈਂ ਮੀਡੀਆ ਦੀ ਗੱਲ ਕਰ ਰਿਹਾ ਜਿਹੜਾ ਕਹਿ ਰਿਹਾ ਕਿ ਅਸੀਂ ਬਿਲਕੁਲ ਇਮਾਨਦਾਰੀ ਦੇ ਨਾਲ ਹਰ ਗੱਲ ਨੂੰ ਹਾਈਲਾਈਟ ਕਰਦੇ ਹਾਂ, ਤੇ ਉਹ ਮੀਡੀਆ ਇੱਥੇ ਬਿਲਕੁਲ ਸਾਇਲੈਂਟ ਹੈ, ਆ ਰਿਹਾ ਰਿਕਾਰਡਿੰਗ ਕਰ ਰਿਹਾ, ਲੇਕਿਨ ਉਹਨੂੰ ਟੈਲੀਕਾਸਟ ਕਿਤੇ ਵੀ ਨਹੀਂ ਕੀਤਾ ਜਾ ਰਿਹਾ।
ਸਰ, ਮੀਡੀਆ ਦਾ ਤਾਂ ਇਸ ਤਰ੍ਹਾਂ ਹੀ ਹੈ, ਅੱਜ ਕੱਲ੍ਹ ਮੀਡੀਆ ਦੇ ਵੀ ਜੋ ਕੋਆਪਰੇਸ਼ਨ ਹੈ, ਸਪੈਸ਼ਲੀ ਆਮ ਆਦਮੀ ਪਾਰਟੀ ਜਾਂ ਇਹੋ ਜਿਹੇ ਜੋ ਜਥੇਬੰਦੀਆਂ ਜੋ ਜਨਤਾ ਦੇ ਸਰਕਾਰਾਂ ਦੇ ਖਿਲਾਫ ਆਵਾਜ਼ ਉਠਾ ਰਹੀਆਂ ਨੇ, ਉਹਨਾਂ ਦਾ ਖਬਰਾਂ ਤੱਕ ਨਹੀਂ ਪਹੁੰਚਾ ਰਹੇ। ਅਖਬਾਰਾਂ ਦੇ ਅੰਦਰ, ਟੀਵੀ ਦੇ ਅੰਦਰ ਪੂਰਾ ਮੀਡੀਆ ਸਾਡਾ ਉਹਨਾਂ ਸਾਥ ਨਹੀਂ ਦੇ ਰਿਹਾ, ਬਟ ਫਿਰ ਵੀ ਅਸੀਂ ਆਪਣੀ ਆਵਾਜ਼ ਜੋ ਹੈ ਲੋਕਾਂ ਤੱਕ ਪਹੁੰਚਾਵਾਂਗੇ ਔਰ ਘਰ ਘਰ ਜਾ ਕੇ ਲੋਕਾਂ ਨੂੰ ਅਸੀਂ ਆਪਣੀ ਆਵਾਜ਼ ਉਠਾਉਣੀ ਹੈਗੀ ਹੈ।
ਵੀਰ ਜੀ, ਇਹ ਜੋ ਤੁਸੀਂ ਮੇਰੇ ਨਾਲ ਹੁਣੇ ਗੱਲਬਾਤ ਕਰ ਰਹੇ ਹੋ, ਇਸ ਇਸ਼ੂ ਤੇ ਤੁਸੀਂ ਆਪਣੇ ਹਾਈ ਕਮਾਂਡ ਨਾਲ ਗੱਲ ਕੀਤੀ ਹੈ?
ਸਰ, ਇਹ ਮਾਮਲਾ ਐਕਚੁਅਲੀ ਅੱਜ ਤੱਕ ਅਸੀਂ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀਗੇ। 8 ਤਰੀਕ ਨੂੰ ਉੱਥੇ ਇਲੈਕਸ਼ਨ ਦਾ ਰਿਜ਼ਲਟ ਆ ਜਾਣਾ ਹੈਗਾ।
ਜੀ।
ਉੱਥੇ ਇੰਨਾ ਬਿਜ਼ੀ ਹੋਣ ਕਰਕੇ ਅਸੀਂ ਪੰਜਾਬ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਆਪਣਾ ਡਿਵੋਟ ਕਰ ਪਾਏ ਔਰ ਨਾ ਹੀ ਕਿਸੇ ਨਾਲ ਗੱਲਬਾਤ ਹੋਈ। ਅੱਜ ਸਵੇਰੇ ਸਾਡੇ ਪੰਜਾਬ ਦੇ ਕਨਵੀਨਰ ਸਰਦਾਰ ਹਰਜੋਤ ਸਿੰਘ ਬੈਂਸ ਨਾਲ ਮੇਰੀ ਗੱਲ ਹੋਈ ਸੀ। ਬਸ ਉਸ ਤੋਂ ਬਾਅਦ ਸਿੱਧੇ ਅਸੀਂ ਇੱਥੇ ਆਮ ਆਦਮੀ ਪਾਰਟੀ ਦੇ 5-7 ਵਰਕਰ ਇੱਥੇ ਆ ਕੇ ਸਟੇਟ ਇੱਥੇ ਗੱਲ ਹੋਈ।
ਵੈਸੇ ਇਸ ਸੰਬੰਧੀ ਤੁਹਾਡੀ ਹਾਈ ਕਮਾਂਡ ਆਪਣੇ ਕੀ ਵਿਚਾਰ ਰੱਖਦੀ ਹੈ?
ਸਰ, ਆਮ ਆਦਮੀ ਪਾਰਟੀ ਦੀ ਜੋ ਵਿਚਾਰ ਆਈਡੀਓਲੋਜੀ ਹੈ, ਇਹ ਇੱਕ ਬੜੀ ਸੱਚੀ ਸੁੱਚੀ ਔਰ ਸਾਫ਼ ਨੀਅਤ ਵਾਲੀ ਆਈਡੀਓਲੋਜੀ ਹੈ। ਸਾਫ਼ ਨੀਅਤ ਦੇ ਨਾਲ ਅਸੀਂ ਅਗਰ ਇਸ ਦੇ ਲੈਵਲ ਤੇ ਕੋਈ ਇਨਵੈਸਟੀਗੇਸ਼ਨ ਹੁੰਦੀ ਹੈ, ਅਸੀਂ ਜਾਂ ਕਰਵਾਈ ਜਾਣੀ ਹੈ, ਅਸੀਂ ਉਸ ਦੀ ਪੂਰੀ ਹਮਾਇਤ ਕਰਾਂਗੇ, ਕਿਉਂਕਿ ਸਹੀ ਅਗਰ ਇਨਵੈਸਟੀਗੇਸ਼ਨ ਹੋਏਗੀ ਸਾਫ਼ ਸੁਥਰੀ, ਤਾਂ ਹੀ ਸਾਨੂੰ ਅੱਗੇ ਤੋਂ ਨਿਆਂ ਮਿਲੇਗਾ। ਔਰ ਜੋ ਅਗਰ ਇਹਨਾਂ ਲੜਕਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸਨ ਔਰ ਇਹਨਾਂ ਨੇ ਭੁਗਤ ਲਈਆਂ, ਤਾਂ ਕੋਈ ਰੀਜ਼ਨ ਨਹੀਂ ਬਣਦਾ ਕਿ ਆਮ ਆਦਮੀ ਪਾਰਟੀ ਇਸ ਚੀਜ਼ ਨੂੰ ਨਾ ਸਪੋਰਟ ਕਰੇ ਕਿ ਇਹਨਾਂ ਨੂੰ ਬਰੀ ਕੀਤਾ ਜਾਵੇ, ਜੇਲ੍ਹਾਂ ਤੋਂ ਬਾਹਰ ਕੱਢਿਆ ਜਾਵੇ।
ਜੀ, thank you ਜੀ।